ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਘਰੇਲੂ ਰੁਝੇਵੇਂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ ਮਸ਼ਰੂਮ ਦੀ ਸਪੈਸ਼ਲ ਸਬਜ਼ੀ, ਜਿਹੜੀ ਬਹੁਤ ਜਲਦੀ ਬਣ ਜਾਂਦੀ ਹੈ। ਤੇ ਉਹਦੇ ਵਾਸਤੇ ਆਪਾਂ ਇੱਕ ਪੈਕਟ ਮਤਲਬ ਜਾਣੀ ਦੋ ਸੌ ਗ੍ਰਾਮ ਅਸੀਂ ਮਸ਼ਰੂਮ ਲਏ ਨੇ ਤੇ ਇੱਕ ਕੌਲੀ ਮੈਂ ਮਟਰਾਂ ਦੀ ਲਈ ਹੈ। ਤੇ ਇਹ ਆਪਾਂ ਕੱਦੂਕਸ਼ ਕਰ ਲਿਆ ਹੈ, ਮਤਲਬ ਅਦਰਕ ਤੇ ਲਸਣ, ਤੇ ਦੋ ਆਪਾਂ ਜਿਹੜੇ ਟਮਾਟਰ ਨੇ ਕੱਟ ਲਏ ਨੇ, ਦੋ ਹੀ ਅਸੀਂ ਪਿਆਜ਼ ਕੱਟੇ ਨੇ। ਤੇ ਹੁਣ ਇਹਨਾਂ ਨੂੰ ਮਤਲਬ ਉਬਾਲਾਂਗੇ, ਮਸ਼ਰੂਮ ਨੂੰ ਵੀ ਤੇ ਮਟਰਾਂ ਨੂੰ ਵੀ। ਉਬਾਲਣ ਤੋਂ ਬਾਅਦ ਫਿਰ ਆਪਾਂ ਨਾਲ ਹੀ ਤੜਕਾ ਬਣਾ ਲਾਂਗੇ। ਮਸ਼ਰੂਮ ਆਪਾਂ ਉਬਲਣੇ ਰੱਖਤੇ ਨੇ, ਵਿੱਚ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ, ਕਿਉਂਕਿ ਨਮਕ ਦੇ ਨਾਲ ਜਿਹੜਾ ਵਿੱਚੋਂ ਮਤਲਬ ਹੁੰਦਾ ਨਾ ਖਾਰਾ ਜਿਹਾ, ਉਹ ਨਿਕਲ ਜਾਂਦਾ। ਤੇ ਇੱਧਰ ਅਸੀਂ ਮਟਰ ਵੀ ਉਬਲਣੇ ਰੱਖ ਲਏ ਨੇ, ਮਟਰਾਂ ਨੂੰ ਵੀ ਨਾਲ ਹੀ ਉਬਾਲ ਲੈਣਾ ਤੇ ਮਸ਼ਰੂਮ ਨੂੰ ਵੀ ਉਬਾਲ ਲੈਣਾ। ਤੇ ਇੱਧਰ ਨਾਲ ਹੀ ਮੈਂ ਤੜਕਾ ਤਿਆਰ ਕਰਨ ਲੱਗੀ, ਕੜਾਹੀ ਰੱਖ ਲਈ ਹੈ। ਬਹੁਤ ਹੀ ਜਲਦੀ, ਬਹੁਤ Quick ਸਬਜ਼ੀ ਬਣ ਜਾਂਦੀ ਹੈ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਵਿੱਚ ਜਿਹੜੇ ਪਿਆਜ਼ ਕੱਟੇ ਹੋਏ ਨੇ ਇਹ ਐਡ ਕਰਾਂਗੇ। ਇਸ ਤੋਂ ਬਾਅਦ ਆਪਾਂ ਥੋੜਾ ਜਿਹਾ ਬਰਾਊਨ ਕਰਾਂਗੇ ਇਹਨੂੰ। ਬਰਾਊਨ ਕਰਨ ਤੋਂ ਬਾਅਦ ਵਿੱਚ ਅਦਰਕ ਤੇ ਲਸਣ ਪਾ ਦਾਂਗੇ। ਥੋੜੇ ਜਿਹੇ ਬਰਾਊਨ ਹੋਣ ਤੱਕ ਇਹਨੂੰ ਪਕਾਵਾਂਗੇ। ਇੱਕ ਪਾਸੇ ਆਪਣਾ ਮਸਾਲਾ ਤਿਆਰ ਹੋ ਰਿਹਾ, ਇੱਕ ਪਾਸੇ ਆਪਾਂ ਮਸ਼ਰੂਮ ਹੁਣ ਆਪਣੇ ਉਬਲ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਛਿੱਲ ਕੇ ਕੱਟਾਂਗੇ। ਹਾਂਜੀ, ਮਸ਼ਰੂਮ ਆਪਾਂ ਉਬਲੇ ਉਬਲ ਗਏ, ਮਸ਼ਰੂਮ ਆਪਣੇ ਉਬਲ ਗਏ ਨੇ। ਤੇ ਹੁਣ ਇਹਨਾਂ ਨੂੰ ਮਤਲਬ ਠੰਡੇ ਹੋਣ ਤੇ ਤੇ ਇਹਨਾਂ ਨੂੰ ਛਿੱਲ ਕੇ ਫਿਰ ਆਪਾਂ ਕੱਟ ਲੈਣਾ। ਬਹੁਤ ਹੀ ਛੇਤੀ ਇਦਾਂ ਸਬਜ਼ੀ ਬਣ ਜਾਂਦੀ ਹੈ। ਇੱਕ ਪਾਸੇ ਮਸ਼ਰੂਮ ਮਟਰ ਵਿੱਚ ਉਬਾਲ ਲਓ ਤੇ ਇੱਕ ਪਾਸੇ ਮਸਾਲਾ ਬਣਾ ਲਓ ਤੇ ਬਹੁਤ ਹੀ ਮਤਲਬ ਜਲਦੀ ਸਬਜ਼ੀ ਤਿਆਰ ਹੋ ਜਾਂਦੀ ਹੈ। ਜੀ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਦੇਖੋ, ਤੇ ਹੁਣ ਇਹਦੇ ਵਿੱਚ ਲਸਣ ਤੇ ਅਦਰਕ ਆਪਾਂ ਐਡ ਕਰਨ ਲੱਗੇ ਹਾਂ। ਤੇ ਹੁਣ ਇਹਨੂੰ ਮਿਕਸ ਕਰਾਂਗੇ ਵਿੱਚ। ਬਸ ਇਹਨਾਂ ਨੂੰ ਥੋੜਾ ਜਿਹਾ ਪਕਾ ਕੇ ਫਿਰ ਉਸ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਪਾਵਾਂਗੇ। ਮਸ਼ਰੂਮ ਤੇ ਮਟਰ ਦੀ ਬਹੁਤ ਹੀ ਸਬਜ਼ੀ ਸਵਾਦ ਬਣਦੀ ਹੈ। ਅੱਜ ਕੱਲ ਮਟਰ ਵੀ ਬਹੁਤ ਆਏ ਹੋਏ ਨੇ ਤੇ ਮਸ਼ਰੂਮ ਵੀ, ਬਹੁਤ ਹੀ ਸਵਾਦ ਬਣਦੀ ਹੈ ਸਬਜ਼ੀ, ਬਹੁਤ ਟੇਸਟੀ ਬਣਦੀ ਹੈ ਸਰਦੀ ਦੇ ਮੌਸਮ ਦੇ ਵਿੱਚ। ਹਾਂਜੀ, ਹੁਣ ਆਪਾਂ ਇੱਕ ਚਮਚੇ ਵਿੱਚ ਨਮਕ ਦਾ ਐਡ ਕਰਾਂਗੇ।
ਲਾਲ ਮਿਰਚ ਪਾਵਾਂਗੇ ਅੱਧਾ ਕੁ ਚਮਚ, ਹਲਦੀ ਪਾਵਾਂਗੇ ਆਪਾਂ ਇੱਕ ਚਮਚ। ਤੇ ਹੁਣ ਹਾਂਜੀ, ਹੁਣ ਆਪਾਂ ਮਤਲਬ ਮਸਾਲਾ ਆਪਣਾ ਮਿਕਸ ਹੋ ਗਿਆ ਤੇ ਹੁਣ ਅਸੀਂ ਜਿਹੜੇ ਟਮਾਟਰ ਸਾਡੇ ਕੱਟੇ ਹੋਏ ਸੀ, ਇਹਨਾਂ ਨੂੰ ਵਿੱਚ ਅਸੀਂ ਐਡ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਵਿੱਚ, ਗੈਸ ਨੂੰ ਤੇਜ਼ ਕਰ ਲੈਣਾ। ਥੋੜੀ ਜਿਹੀ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, ਮਤਲਬ ਕਲਰ ਕਰਨ ਵਾਸਤੇ ਨਾ ਥੋੜਾ ਜਿਹਾ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਮਸਾਲੇ ਨੂੰ ਪਕਾਉਣ ਵਾਸਤੇ। ਹਾਂਜੀ, ਹੁਣ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਨਾਲ ਹੀ ਅਸੀਂ ਥੋੜਾ ਜਿਹਾ ਪਾਣੀ ਵਿੱਚ ਐਡ ਕਰ ਦਾਂਗੇ। ਪਹਿਲਾਂ ਮਸਾਲੇ ਨੂੰ ਮਿਕਸ ਕਰਕੇ ਨਾਲ ਹੀ ਅਸੀਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਮਸਾਲਾ ਭੁੰਨਣ ਵਾਸਤੇ। ਲਾਈਕ ਕਮੈਂਟਸ ਕਰਕੇ ਦੱਸਿਓ ਮਸ਼ਰੂਮ ਤੇ ਮਟਰ ਦੀ ਸਬਜ਼ੀ ਕਿਹਨੂੰ ਕਿਹਨੂੰ ਕਿਹਦੀ ਕਿਹਦੀ ਫੇਵਰਟ ਹੈ। ਮਸਾਲਾ ਆਪਣਾ ਤਿਆਰ ਹੋ ਚੁੱਕਾ ਹੈ, ਬਹੁਤ ਵਧੀਆ ਤੇਲ ਛੱਡ ਗਿਆ ਮਸਾਲਾ ਤੇ ਪੱਕ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਮਟਰ ਤੇ ਮਸ਼ਰੂਮ ਐਡ ਕਰਾਂਗੇ। ਪਹਿਲਾਂ ਆਪਾਂ ਜਿਹੜੇ ਮਤਲਬ ਉਬਾਲੇ ਹੋਏ ਮਸ਼ਰੂਮ ਸੀਗੇ, ਇਹਨਾਂ ਨੂੰ ਕੱਟ ਲਿਆ ਸੀ ਤੇ ਹੁਣ ਆਪਾਂ ਵਿੱਚ ਐਡ ਕਰਾਂਗੇ। ਨਾਲ ਹੀ ਅਸੀਂ ਜਿਹੜੇ ਮਟਰ ਉਬਾਲੇ ਸੀਗੇ, ਮਟਰਾਂ ਨੂੰ ਉਬਾਲ ਕੇ ਰੱਖ ਲਿਆ ਸੀਗਾ ਤੇ ਇਹ ਵਿੱਚ ਐਡ ਕਰਾਂਗੇ ਤੇ ਹੁਣ ਇਹਨਾਂ ਨੂੰ ਮਿਕਸ ਕਰਾਂਗੇ ਵਿੱਚ ਮਸਾਲੇ ਦੇ। ਹੁਣ ਇਹਨਾਂ ਨੂੰ ਮਿੰਟ ਕੁ ਇੱਕ ਮਿੰਟ ਕੁ ਬਸ ਸੇਕ ਲਾਉਣਾ, ਫਿਰ ਉਸ ਤੋਂ ਬਾਅਦ ਥੋੜਾ ਜਿੰਨਾ ਕੁ ਤੁਸੀਂ ਮਤਲਬ ਗ੍ਰੇਵੀ ਬਣਾਉਣੀ ਓਨਾ ਕੁ ਪਾਣੀ ਪਾ ਸਕਦੇ ਹੋ। ਤੇ ਬਹੁਤ ਹੀ ਸਵਾਦ ਇੱਦਾਂ ਸਬਜ਼ੀ ਤੇ ਬਹੁਤ ਹੀ ਛੇਤੀ ਬਣ ਜਾਂਦੀ ਹੈ ਸਬਜ਼ੀ। ਜਦੋਂ ਆਪਾਂ ਨੂੰ ਕਿਤੇ ਛੇਤੀ ਹੁੰਦੀ ਹੈ, ਫਟਾਫਟ ਬਣਾਉਣੀ ਹੁੰਦੀ ਹੈ ਸਬਜ਼ੀ, ਤਾਂ ਆਪਾਂ ਇੱਦਾਂ ਬਣਾ ਸਕਦੇ ਹਾਂ। ਹੁਣ ਥੋੜਾ ਜਿਹਾ ਇਹਨੂੰ ਸੇਕ ਲਵਾ ਕੇ ਫਿਰ ਇਹਦੇ ਵਿੱਚ ਪਾਣੀ ਐਡ ਕਰਨਾ।
ਉੱਤੋਂ ਆਪਾਂ ਇੱਕ ਵਾਰੀ ਢੱਕ ਦੇਵਾਂਗੇ। ਮਿਕਸ ਹੋ ਗਈ ਸਬਜ਼ੀ ਚੰਗੀ ਤਰ੍ਹਾਂ। ਵਿੱਚ ਹੀ ਆਪਾਂ ਜਿਹੜੇ ਕਾਜੂ ਨੇ, ਪੰਜ ਛੇ ਕਾਜੂ ਮੈਂ ਵਿੱਚ ਐਡ ਕਰਨ ਲੱਗੀ ਆ। ਵੈਸੇ ਇਹਨਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ, ਇਦਾਂ ਵੀ ਪਾ ਸਕਦੇ ਆ, ਜੇ ਇਹ ਤੁਹਾਡੀ ਆਪਦੀ ਮਰਜ਼ੀ ਹੈ। ਮਤਲਬ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਸਬਜ਼ੀ ਨੂੰ ਹੋਰ ਟੇਸਟ ਬਣਾਉਣ ਵਾਸਤੇ ਤੇ ਪਾ ਸਕਦੇ ਹੋ। ਤੇ ਹੁਣ ਨਾਲ ਹੀ ਆਪਾਂ ਥੋੜੀ ਜਿੰਨੀ ਵੀ ਗ੍ਰੇਵੀ ਬਣਾਉਣੀ ਓਨਾ ਕੁ ਪਾਣੀ ਐਡ ਕਰ ਦਾਂਗੇ। ਗ੍ਰੇਵੀ ਅਸੀਂ ਥੋੜੀ ਰੱਖਾਂਗੇ। ਦੇਖੋ, ਬਹੁਤ ਸਵਾਦ ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਮਟਰ ਮਸ਼ਰੂਮ ਦੀ। ਮੈਂ ਤੁਹਾਨੂੰ ਇਹੀ ਰੈਸਪੀ ਦਿਖਾਈ ਹੈ ਬਣਾ ਕੇ ਅੱਜ ਵੀ ਕਿਵੇਂ ਆਪਾਂ ਛੇਤੀ, ਜਦੋਂ ਆਪਾਂ ਨੂੰ ਕੋਈ ਜਲਦੀ ਹੁੰਦੀ ਹੈ, ਮਤਲਬ ਬਣਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਉੱਪਰੋਂ ਮਤਲਬ ਢੱਕ ਦਵਾਂਗੇ। ਤੇ ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ, ਮਤਲਬ ਆਪਣੀ ਸਬਜ਼ੀ ਤਿਆਰ ਹੋ ਗਈ ਹੈ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਸਬਜ਼ੀ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਬਹੁਤ ਹੀ ਵਧੀਆ ਬਣ ਗਈ ਰਸ ਮਿੱਸੀ ਜੀ। ਤੇ ਕਿਹਨੂੰ ਕਿਹਨੂੰ ਮਤਲਬ ਟੇਸਟੀ ਲੱਗਦੀ ਹੈ, ਲਾਈਕ ਕਮੈਂਟਸ ਕਰਕੇ ਦੱਸਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਹਾਂਜੀ, ਸਬਜ਼ੀ ਆਪਾਂ ਬਾਉਲ 'ਚ ਕੱਢ ਲਈ। ਹੁਣ ਇਹ ਟੇਸਟ ਵਾਸਤੇ ਥੋੜਾ ਜਿਹਾ ਦੇਸੀ ਘਿਓ ਪਾ ਦਾਂਗੇ ਆਪਾਂ, ਜਿਹਦੇ ਨਾਲ ਹੋਰ ਵੀ ਟੇਸਟੀ ਮਤਲਬ ਸਬਜ਼ੀ ਬਣ ਜਾਵੇ, ਹੋਰ ਟੇਸਟ ਵੱਧ ਜਾਵੇ ਸਬਜ਼ੀ ਦਾ। ਤੇ ਲਾਈਕ ਕਮੈਂਟਸ ਕਰਕੇ ਦੱਸਣਾ ਤੁਹਾਨੂੰ ਜਿਹੜੀ ਇਹ ਸਾਡੀ ਮਤਲਬ ਮਟਰ ਮਸ਼ਰੂਮ ਦੀ ਸਬਜ਼ੀ ਜਿਹੜੀ ਕੁਇਕ ਬਣਨ ਵਾਲੀ ਕਿਵੇਂ ਮਤਲਬ ਲੱਗੀ ਹੈ ਰੈਸਪੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟਸ ਕਰਨਾ। ਜਿਹੜੇ ਜਿਹੜੇ ਭੈਣ ਭਰਾ ਸਾਡੀਆਂ ਵੀਡੀਓ ਵੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ। Thank you for watching.